ਰੀਜਨ ਜਿਹੜੇ ਰੀਜਨ ਦਾ ਜਿੰਨੇ ਮਰਜੀ ਤੁਸੀਂ ਆਪਾਂ ਕਹਿ ਲੀਏ ਲੇਕਿਨ ਜਿਹੜੀ ਇਹਨਾਂ ਦੀ ਕੋਈ ਆਤਸ਼ੀ ਦੇ ਇਕੱਲੇ ਬਾਰੇ ਗੱਲ ਕਰਦੇ ਨੇ ਕਲੀ ਆਤਸ਼ੀ ਨਹੀਂ ਉਹਦਾ ਮੋਰਾ ਨਹੀਂ ਹੈ ਇਹ ਤਾਂ ਇੱਕ ਸੋਚੀ ਪਾਰਟੀ ਦੀ ਸੋਚ ਹੈ ਆਤਸ਼ੀ ਬੁਲੀਆ ਪਾਰਟੀ ਬਣੋ ਉਹ ਵੀ ਆਪਣੇ ਆਪ ਦੇ ਮਿੱਤਾ ਬੁਲੀ ਨਹੀਂ ਔਰ ਗੁਰੂ ਸਾਹਿਬ ਬਾਰੇ ਐਡੀ ਭੈੜੀ ਸ਼ਬਦਾਵਲੀ ਬੋਲਣੀ ਜਿਹੜੇ ਗੁਰੂਆਂ ਨੇ ਜਲਮ ਜਲਮ ਦੀ ਖਾਤਰ ਫ੍ਰੀਕ ਧਰਮ ਦਾ ਉਹਨਾਂ ਨੇ ਸਤਕਾਰ ਕੀਤਾ ਤੇ ਉਹਨਾਂ ਦੇ ਬਾਰੇ ਇਦਾਂ ਦੀ ਭੈੜੀ ਸ਼ਬਦਾਵਲੀ ਬੋਲਣੀ ਤੇ ਹਾਲੇ ਤੱਕ ਜਿਹੜੀ ਆਪ ਦੀ ਪਾਰਟੀ ਹੈ ਉਹਦਾ ਚੁੱਪ ਰਹਿਣਾ ਮੈਂ ਸਮਝਦਾ ਇਹ ਬਹੁਤ ਜ਼ਿਆਦੇ ਸਾਰੇ ਪੰਜਾਬ ਤੇ ਹਿੰਦੁਸਤਾਨ ਦੇ ਵਾਸਤੇ ਬਦਕਿਸਮਤੀ ਕਰੀ ਜਾਂਦਾ ਹੈ ਚਾਹੇ ਕਿਸੇ ਧਰਮ ਦੇ ਵੀ ਗੁਰੂ ਹੋਣ ਸਾਡੇ ਵਾਤੇ ਸਤਿਕਾਰਾ ਸੋ ਮੈਂ ਸਮਝਦਾ ਜਿੰਨੀ ਢੇਰ ਜੋ ਉਸ ਆਸ਼ੀ ਨੇ ਵਿਧਾਨ ਸਭਾ ਦੇ ਵਿੱਚ ਬੋਲਿਆ ਉਹਨੂੰ ਸਸਤ ਸਜ਼ਾ ਨਹੀਂ ਦਿੱਤੇ ਸ਼ੋਮੜੀ ਕਾਲ ਦਾ ਟਿੱਕੇ ਨਹੀਂ ਦਿੱਤੇ ਤੁਹਾਡਾ ਯੂ ਡਿਮਾਂਡਸ ਹਨ ਕੀ ਡਿਮਾਂਡ ਸਾਡੀ ਇਹੀ ਹੈ ਵੀ ਉਹਨੂੰ ਉਹ ਤੋਂ ਵਿਧਾਨ ਸਭਾ ਦੇ ਵਿੱਚ ਉਹਦੀ ਮੈਂਬਰਸ਼ਿਪ ਖਤ ਕੀਤੀ ਜਾਵੇ ਉਹਦੇ ਉਹਨੂੰ ਸਜ਼ਾ ਦਿੱਤੀ ਜਾਵੇ ਇਹ ਵਿਧਾਨ ਸਭਾ ਦੀ ਵੀਡੀਓ ਆ ਜੀ ਆਥੈਂਟੀਕੇਟਡ ਡਾਕੂਮੈਂਟ ਆ ਜੀ ਬੋਲੋ ਮੇਰਾ ਜੇ ਉਹਦੇ ਚ ਛੇੜਛਾੜ ਹੋਈ ਆ ਤਾਂ ਬੀਜੇਪੀ ਨੇ ਕੀਤੀ ਆ ਜੇ ਉਹਦੇ ਵਿੱਚ ਗਲਤ ਗੱਲ ਕਹੀ ਆ ਤੇ ਆਮ ਆਦਮੀ ਪਾਰਟੀ ਵਾਲਿਆਂ ਨੇ ਕੀਤੀ ਆ ਜੀ ਪੰਜਾਬ ਦੇ ਵਿੱਚ ਕਿੰਨੇ ਲਾਅ ਐਂਡ ਆਰਡਰ ਦੇ ਪ੍ਰੋਬਲਮ ਆ ਜੀ ਅੱਜ ਤੱਕ ਕਦੀ ਇਹਨਾਂ ਨੇ ਫਰਮ ਸੀ ਜਿਹੜੀ ਜਾਂਚ ਕਰਾਈ ਆ ਔਰ ਉੱਥੇ ਦੇ ਸਪੀਕਰ ਨੇ ਉੱਥੇ ਦੇ ਸਪੀਕਰ ਨੇ ਇਥੋਂ ਦੀ ਸੀਪੀ ਨੂੰ ਇਹਦੇ ਲਈ ਬੁਲਾਇਆ ਕਿ ਹਾਂ ਵੀ ਤੂੰ ਬ੍ਰੀਚ ਆਫ ਪ੍ਰਿਵੀਲੇਜ ਕੀਤਾ ਹੈਗਾ ਜੀ ਤੋਂ ਮੈਂ ਕਿਉਂਕਿ ਅਲਟੀਮੇਟਲੀ ਇਹਨਾਂ ਨੂੰ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹਨਾ ਡੀਜੀਪੀ ਨੂੰ ਪੁੱਛਣਾ ਚਾਹਨਾ 4 ਸਾਲ ਹੋ ਗਏ ਇਹਨਾਂ ਨੂੰ ਜੀ ਬੇਅਦਬੀ ਦੇ ਇਸ਼ੂ ਨੂੰ ਅੱਜ ਤੱਕ 1 ਇੰਚ ਫਾਈਲ ਨਹੀਂ 흘ਲੀ ਦੇਸ਼ ਦੇ ਵਿੱਚ ਸਿੱਖਾਂ ਦੇ ਖਿਲਾਫ ਕਿਸਾਨਾਂ ਦੇ ਖਿਲਾਫ ਪ੍ਰੋਪੋਗੈਂਡਾ ਕੀਤਾ ਗਿਆ ਔਰ ਉਹਨਾਂ ਨੂੰ ਨੇਗੇਟਿਵ ਪਾਸੇ ਨੂੰ ਤੋੜਿਆ ਗਿਆ ਮੈਂ ਖੁਦ ਜਾ ਕੇ ਇੱਕ ਐਪਲੀਕੇਸ਼ਨ ਦੇ ਕੇ ਆਇਆ ਅੱਜ ਤੱਕ ਉਹ ਕਿਤੇ ਹੈਗੀ ਆ ਇਹਨਾਂ ਦੇ ਐਸਐਸਪੀ ਦੀ ਆਡੀਓ ਆਈ ਉਹ ਹਫਤੇ ਲਈ ਛੁੱਟੀ ਤੇ ਗਿਆ ਉਹਦੀ ਫੋਰੈਂਸਿਕ ਜਾਂਚ ਹੋਈ ਅੱਜ ਤੱਕ ਅਸਲੀ ਗੱਲ ਹੈ ਇਹ ਬਿਲਕੁਲ ਲੋਕਾਂ ਨੂੰ ਡਰਾ ਕੇ মিডিਆ ਨੂੰ ਚੁੱਪ ਕਰਾ ਕੇ ਕੋਈ ਸੈਕਸ਼ਨ ਹੈਗਾ মিডিਆ ਦਾ ਹਜੇ ਕੰਮ ਕਰਦਾ ਉਹਨਾਂ 'ਚ ਜਾਲ ਹੈਗੀ ਆ ਪਰ ਇਹਨਾਂ ਨੂੰ ਜਿੱਥੇ ਮਰਜੀ ਆ ਜਾਣ ਮੈਂ ਕਹਿੰਦਾ ਇਹਨਾਂ ਨੂੰ ਲੈ ਕੇ ਆਓ ਇੱਥੇ ਘਰ 'ਚ ਮੇਰੇ ਮੈਂ ਤਾਂ ਇਕੱਲਾ ਹੀ ਆ ਨਾ ਇਹਨਾਂ ਨੂੰ ਕੋ ਆ ਜਾ ਡਿਬੇਟ ਕਰ ਲੋ ਤੁਹਾਡੇ ਸਾਹਮਣੇ ਡਿਬੇਟ ਕਰਾ ਲੈਣ ਇਹ ਕਿਸੇ ਗੱਲ ਦਾ ਜਵਾਬ ਦੇ ਦੇਣ ਤਾਂ ਮੈਂ ਉਹਦੇ ਲਈ ਜ਼ਿੰਮੇਵਾਰ ਹਾਂ ਇਹ ਤਾਂ ਬੇਸਿਕਲੀ ਇਹ ਤਾਂ ਦਿੱਲੀ ਦੇ ਚਪਲ ਚੱਟ ਆ ਆ ਜਿਹੜੇ ਮੰਤਰੀ ਮੰਤਰੀ ਆਏ ਨੇ ਇੱਥੇ ਇਹ ਦਿੱਲੀ ਵਾਲਿਆਂ ਦੇ ਚਪਲ ਚੱਟ ਆ ਮੈਂ ਇਹਨਾਂ ਨੂੰ ਇਹ ਵੀ ਕਹਿਣਾ ਚਾਹਣਾ ਉਹਨਾਂ ਨੇ ਤਾਂ ਚਲੇ ਜਾਣਾ ਦਿੱਲੀ ਵਾਲਿਆਂ ਨੇ ਆਲਟੀਮੇਟਲੀ ਭੁਗਤਣੀਆਂ ਇਹਨਾਂ ਨੂੰ ਪੈਣੀਆਂ ਪੰਜਾਬ ਦੇ ਵਿੱਚ ਇਹਨਾਂ ਨੇ ਰਹਿਣਾ ਜੇ ਪੰਜਾਬ ਦੀ ਅੱਜ ਲਾਅ ਐਂਡ ਆਰਡਰ ਮੇਰਾ ਖਿਆਲ ਆ ਵੀ ਹਰ ਜਗ੍ਹਾ ਤੇ ਕੋਈ ਇਹੋ ਜਿਹਾ ਜ਼ਿਲ੍ਹਾ ਨਹੀਂ ਜਿੱਥੇ ਕਿਤੇ ਰੋਜ਼ 2-3-4 ਮਰਡਰ ਨਹੀਂ ਹੁੰਦੇ ਔਰ ਵਿਆਹਾਂ ਦੇ ਵਿੱਚ ਕਿਸੇ ਸਰਪੰਚ ਨੂੰ ਸ਼ਰੇਆਮ ਗੋਲੀ ਮਾਰਤੀ ਜਾਂਦੀ ਆ ਅੱਜ ਤੱਕ ਪੰਜਾਬ ਪੁਲਿਸ ਕਿੱਥੇ ਆ ਮੈਨੂੰ ਅਫਸੋਸ ਆ ਇਹਨਾਂ ਗੱਲਾਂ ਦਾ ਵੀ ਇਹ ਲੋਕ ਜਿਹੜੇ ਆ ਇਹ ਬਿਲਕੁਲ ਚਪਲ ਚੱਟ ਆ ਦਿੱਲੀ ਵਾਲਿਆਂ ਦੇ ਇਹਨਾਂ ਦੇ ਜਾਨ ਨਹੀਂ ਹੈਗੀ ਉਹ ਜਿਹੜੇ 95 ਆ ਉਹਨਾਂ ਦੇ ਵਿੱਚ ਬਿਲਕੁਲ ਜਾਨ ਹੈ ਨਹੀਂ ਭਗਵੰਤ ਮਾਨ ਉਹਦੇ ਵਿੱਚ ਬਿਲਕੁਲ ਹੀ ਮੁੱਕ ਗਿਆ ਉਹ ਤੇ ਇਹਨਾਂ ਨੇ ਦਿੱਲੀ ਵਾਲਿਆਂ ਨੇ ਤੇ ਕੇਜਰੀਵਾਲ ਨੇ ਸੋਸੋਧੀਆਂ ਨੇ ਇਹਨਾਂ ਨੂੰ ਕਹੋ ਜੋ ਕਰ ਰਿਹਾ ਕਰ ਲੋ ਇਦਾਂ ਦੇ 10 ਪਰਚੇ ਕਰ ਲੈਣ ਮੇਰੇ ਤੇ ਮੈਂ ਕਦੀ ਕਿਸੇ ਦੀ ਪਰਵਾਹ ਨਹੀਂ ਕੀਤੀ ਮੈਂ ਇਹਨਾਂ ਚੀਜ਼ਾਂ ਤੋਂ ਨਹੀਂ ਡਰਿਆ ਅੱਜ ਤੱਕ ਦੀ ਕਿਉਂਕਿ ਪੰਜਾਬ ਲਈ ਖੜਦੇ ਆਂ ਪੰਜਾਬੀਅਤ ਲਈ ਖੜਦੇ ਆਂ ਤੇ ਇਸ ਕਰਕੇ ਡਰਾਉਣ ਦੀ ਕੋਸ਼ਿਸ਼ ਕਰਦੇ ਪਰ ਇਹ ਤਾਂ ਤੁਹਾਨੂੰ ਸਿੱਖ ਵਿਰੋਧੀ ਕਹਿੰਦੇ ਆ ਇਹ ਸਿੱਖ ਵਿਰੋਧੀ ਹੈ ਕਹਿੰਦੇ ਗੁਰੂਆਂ ਵਿਰੋਧੀ ਬਈ ਕੌਣ ਸਿੱਖ ਵਿਰੋਧੀ ਆ ਸਿੱਖ ਵਿਰੋਧੀ ਜਾਂ ਤਾਂ ਜਿਹਨੇ ਟਿੱਪਣੀ ਕੀਤੀ ਆ ਜਾਂ ਭਾਜੀਪੀ ਨੇ ਜੇ ਟੈਂਪਰਡ ਕੀਤੀ ਆ ਇਹ ਦੋ ਪਾਰਟੀਆਂ ਆ ਅੱਛਾ ਭਈ ਅਲਟੀਮੇਟਲੀ ਇਹ ਤਾਂ ਰਲ ਕੇ ਖੇਡਦੇ ਆ ਇਹ ਭਾਜੀਪੀ ਦੀ ਬੀ ਟੀਮ ਆ ਇਹ ਜੇ ਦਿੱਲੀ ਦਾ ਇਸ਼ੂ ਆ ਭਾਜੀਪੀ ਨੇ ਕੀਤਾ ਅਸੀਂ ਨਾ ਪੁੱਛੀਏ ਜੇ ਕਤਲ ਹੁੰਦੇ ਆ ਪੰਜਾਬ ਦੇ ਵਿੱਚ ਅਸੀਂ ਨਾ ਕੁਐਸਚਨ ਕਰੀਏ ਜੇ ਇੱਕ ਇੱਕ ਮਿੰਟ ਬੀਜਪੀ ਮਿਲੀ ਹੋਈ ਹੈ ਇੱਕ ਮਿੰਟ ਸੁਣ ਲਓ ਮੇਰੀ ਗੱਲ ਮੈਂ ਤੁਹਾਨੂੰ 100 ਵਾਰੀ ਕਿਹਾ ਵੀ ਕਿੱਦਾਂ ਇਹ ਮਿਲੇ ਆ ਬਈ ਸਾਡੇ ਗੁਰੂਆਂ ਦੀ ਬੇਅਦਬੀ ਕਰ ਰਹੇ ਆ ਕਿਹਨੇ ਕੀਤਾ ਜੇ ਆਕਸ਼ੀ ਨੇ ਕੀਤਾ ਯਾਰ ਬੰਦੇ ਵਿਧਾਨ ਸਭਾ ਦਿੱਲੀ ਦਾ ਮਾਮਲਾ ਅੱਛਾ ਕਦੀ ਇਹ ਉਹ ਜਿਹੜਾ ਬੱਗਾ ਵੀ ਇੱਕ ਵਾਰੀ ਇਹ ਨਹੀਂ ਚੱਕ ਕੇ ਲੈਂਦਾ ਸੀ ਉੱਥੇ ਦਿੱਲੀ ਦੇ ਵਿੱਚ ਸਪੀਕਰ ਨੇ 15 ਦਿਨ ਲਈ ਟਾਈਮ ਦਿੱਤਾ ਹੈਗਾ ਫੋਰੈਂਸਿਕ ਸਾਇੰਸ ਦੀ ਰਿਜ਼ਲਟ ਆਉਣ ਲਈ ਕਿ ਤੱਕ ਨਹੀਂ ਕੀਤਾ ਜੀ ਲੇਕਿਨ ਅਲਟੀਮੇਟਲੀ ਇਹਨਾਂ ਨੂੰ ਇੰਨੀ ਕਾਦੀ ਕਾਲੀ ਹੈ ਇਹਨਾਂ ਨੂੰ ਇੰਨੀ ਕੀ ਤਕਲੀਫ ਹੈ ਤਕਲੀਫ ਤਾਂ ਇਹ ਆ ਕਿ ਪ੍ਰਗਟ ਸਿੰਘ ਤੇ ਸੁਖਪਾਲ ਖਹਿਰੇ ਤੋਂ ਤਕਲੀਫ ਹੈ ਕਿ ਅਸੀਂ ਇਹਨਾਂ ਨੂੰ ਕੁਐਸਚਨ ਪੁੱਛਦੇ ਹਾਂ ਅੱਛਾ ਪ੍ਰਗਟ ਜੀ ਪ੍ਰੋਵੀਜ਼ਨਲ ਨੋਟਿਸ ਭੇਜਿਆ ਗਿਆ ਹੈ ਦਿੱਲੀ ਸਪੀਕਰ ਦੁਆਰਾ ਵਿਧਾਨ ਸਭਾ ਦੇ ਸਪੀਕਰ ਨੇ ਜਲੰਧਰ ਪੁਲਿਸ ਕਮਿਸ਼ਨਰ ਕੋ ਤਾਂ ਕਿਵੇਂ ਦੇਖਦੇ ਇਸੇ ਵਿੱਚ ਨਹੀਂ ਉਹਨਾਂ ਨੇ ਬੇਸਿਕਲੀ ਆਪੇ ਜਾ ਕੇ ਉੱਥੇ ਜਵਾਬ ਦੇਣਗੇ ਉੱਥੇ ਜਵਾਬ ਦੇਣਗੇ ਇਹ ਤੁਸੀਂ ਮੈਂ ਤੁਹਾਨੂੰ ਕਹਿੰਦਾ ਤੁਹਾਡੇ ਮਾਧਿਅਮ ਤੋਂ ਕਹਿੰਦਾ ਤੁਸੀਂ ਇਹਨਾਂ ਨੂੰ ਕਹੋ ਲਿਆਓ ਘਰ ਮੇਰੇ ਪੰਜ ਸੱਤ ਬੰਦੇ ਜਿਹੜੇ ਸਮਝਦਾਰੇ ਹੈਗੇ ਆ ਲਿਆਓ ਆਪਾਂ ਡਿਬੇਟ ਕਰੀਏ ਜੇ ਮੇਰੀ ਕਿਸੇ ਗੱਲ ਦਾ ਵੀ ਇਹ ਆਨਸਰ ਦੇ ਦੇਣ ਤਾਂ ਮੈਂ ਜ਼ਿੰਮੇਵਾਰ ਹੋਊਗਾ ਆ ਜਾਓ ਇਹਨਾਂ ਨੂੰ ਚਾ ਚੁਪ ਪਰਕੜ ਜੀ ਪਰਕੜ ਜੀ ਜਿਹਨਾਂ ਵੱਲੋਂ ਐਫ ਆਈ ਆਰ ਜਨਤਕ ਕੀਤੀ ਗਈ ਨਾਇਰਡ ਕਪੀਟ ਉਹ ਹੀ ਸਾਹਮਣੇ ਆ ਰਹੇ ਤਾਂ ਲੱਗਦਾ ਯਾਰ ਮੈਨੂੰ ਤਾਂ ਉਹ ਇਕਬਾਲ ਸਿੰਘ ਤਾਂ ਦਿਖਾਓ ਕਿੱਥੇ ਹੈਗਾ ਕੋਈ ਪਤਾ ਨਹੀਂ ਇਕਬਾਲ ਸਿੰਘ ਕੋਈ ਸੁਣਦੇ ਆ ਇਕਬਾਲ ਸਿੰਘ ਦਿਖਾ ਲਓ ਤਾਂ ਸਹੀ ਕੌਣ ਇਕਬਾਲ ਸਿੰਘ ਆ ਇਹ ਤਾਂ ਅਸਲੀ ਗੱਲ ਹੈ ਇਹਨਾਂ ਨੇ ਮੈਨੂੰ ਦੇਖੋ ਮੈਂ ਪੁਲਿਸ ਡਿਪਾਰਟਮੈਂਟ ਹੁੰਦਾ ਸੀ ਮੈਨੂੰ ਐ ਹੁੰਦਾ ਸੀ ਕਿ ਯਾਰ ਇਹ ਪੜ੍ਹੇ ਲਿਖੇ ਲੋਕ ਆ ਇਹਨਾਂ ਨੇ ਸਭਧਾਨ ਦੀ ਸੌਂ ਖਾਧੀ ਆ ਤੇ ਬਿਲਕੁਲ ਮਿੱਟੀ ਦੇ ਮਾਧਵਾ ਅੱਧਾ ਅੱਧਾ ੱੱਲੋਹੇ ਪਿੱਤਲ ਲਾਈ ਫਿਰਦੇ ਆ ਮੋਢਿਆਂ ਤੇ ਇਹਨਾਂ 'ਚ ਜਾਨ ਹੈ ਹੀ ਨਹੀਂ ਅਸਲੀ ਗੱਲ ਤਾਂ ਇਹ ਆ ਇਹਨਾਂ ਨੂੰ ਲਿਆਓ ਇਹਨਾਂ ਨੂੰ ਪਾਓ ਆ ਜਾਓ ਮਦਰ ਚੈਲੰਜ ਕਰ